ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਨਾ ਮੈਂ ਰਾਜਸਥਾਨ ਚ ਹਾਂ, ਪਿੰਡ ਹਾਕਮਾਬਾਦ, ਨੇੜੇ ਮਟੀਲੀ ਮੰਡੀ। ਤੇ ਜਦੋਂ ਆਪਾਂ ਹਨੂਮਾਨਗੜ੍ਹ ਵਾਲੇ ਰੋਡ ਤੋਂ ਗੰਗਾ ਨਗਰ ਨੂੰ ਸੜਕ ਪਾੜਦੀ ਹੈ ਨਾ, ਰਾਹ 'ਚ ਇੱਕ ਪਿੰਡ ਆਊ ਵਣਾ ਵਾਲਾ। ਉਹ ਵਣਾ ਵਾਲੇ ਪਿੰਡ ਤੋਂ ਇਹਨੂੰ ਸੜਕ ਆਉਂਦੀ ਆ ਹਾਕਮਾਬਾਦ ਨੂੰ। ਅੱਜ ਜਿਹੜੇ ਬਾਈ ਕੋਲੇ ਜਾਂ ਭੈਣ ਕੋਲੇ ਮੈਂ ਬੈਠਾ ਤੇ ਬਾਈਆਂ ਦਾ ਬਹੁਤ ਵਧੀਆ ਨਾ ਇੱਕ ਰੁਜ਼ਗਾਰ ਆ, ਤੇ ਤੁਹਾਨੂੰ ਵੀ ਬਾਈ ਇਹ ਰੁਜ਼ਗਾਰ ਮਿਲ ਸਕਦਾ। ਸਾਰੀ ਵੀਡੀਓ ਅੰਤ ਤੱਕ ਵੇਖਿਓ, ਵੀਡੀਓ ਤੁਹਾਡੇ ਕੰਮ ਦੀ ਆ। ਜਿਹੜੇ ਬੇਰੁਜ਼ਗਾਰ ਭੈਣ ਭਰਾ ਘਰੇ ਆ ਜਾਂ ਜਿਹੜੀਆਂ ਭੈਣਾਂ ਘਰੇ ਘਰ ਦਾ ਕੰਮ ਸਾਰਾ ਕਰਦੀਆਂ, ਤਕਰੀਬਨ ਆਪਣੇ ਪੰਜਾਬ ਜਾਂ ਰਾਜਸਥਾਨ 'ਚ ਕੀ ਅੱਜ ਕੱਲ ਕੁੱਲ ਕੁੜੀਆਂ ਮੁੰਡੇ ਪੜ੍ਹੇ ਲਿਖੇ ਆ। ਜਿਹੜਾ ਭੈਣਾਂ ਦਾ ਕੰਮ ਆ ਉਹ 9 9:30 ਨੂੰ ਰੋਟੀ ਦਾ ਸਾਰਾ ਕਰਕੇ ਕੰਮ, ਉਦੋਂ ਬਾਅਦ ਵਿਹਲੇ ਤੇ 2-3 ਵਜੇ ਫੇਰ ਹੁੰਦਾ ਸ਼ਾਮ ਦਾ ਕੰਮ। ਤੁਸੀਂ ਉਹ ਜਿਹੜਾ 4 ਤੋਂ 5 ਘੰਟੇ ਸਮਾਂ, ਉਹਦੇ ਵਿੱਚ ਦੀ ਤੁਸੀਂ ਇੱਕ ਦਿਨ 'ਚ 3-4 ਹਜ਼ਾਰ ਰੁਪਈਆ ਕਮਾ ਸਕਦੇ ਆ। ਬਾਕੀ ਜਿਹੜੀ ਗੱਲਬਾਤ ਆ ਭੈਣ ਮਨਦੀਪ ਕੌਰ ਦੱਸੂ ਜਾਂ ਬਾਈ ਅਨੋਖ ਸਿੰਘ ਦੱਸਣਗੇ। ਵੀਡੀਓ ਹਾਂ ਤੁਹਾਡੇ ਕੰਮ ਦੀ ਆ ਬਾਈ, ਕੱਲੀ ਕੱਲੀ ਗੱਲ ਸੁਣਿਓ, ਦਿਮਾਗ 'ਚ ਪਾ ਲਿਓ ਤੇ ਤੁਸੀਂ ਵੀ ਬਾਈ ਘੱਟੋ ਘੱਟ ਸਾਲ 'ਚ 5-7 ਲੱਖ ਰੁਪਈਆ ਕਮਾ ਸਕਦੇ ਆ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭੈਣੇ। ਕੀ ਮੰਨ ਕੇ ਚੱਲੋ ਜਿਹੜੀ ਤੁਹਾਡੀ ਇਹ ਕੰਪਨੀ ਆ, ਕੀ ਇਹਦਾ ਸਿਸਟਮ ਆ, ਕਿਵੇਂ ਆਨਲਾਈਨ ਪੈਸਾ ਬਣਦਾ, ਸਾਰਾ ਅੱਜ ਕੱਲੀ ਕੱਲੀ ਗੱਲ ਦੱਸ।
ਹਾਂਜੀ, ਪਹਿਲਾਂ ਸਭ ਤੋਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਵੀਰੇ, ਇਹ ਇੱਕ ਨਾ ਬੀਜੀ ਗੁਰੂਕੁਲ ਪ੍ਰਾਈਵੇਟ ਲਿਮਟਿਡ ਕੰਪਨੀ ਹੈ।
ਠੀਕ ਹੈ ਭੈਣੇ।
ਇਹ ਸਰਕਾਰ ਦੀ ਦੇਖ ਰੇਖ 'ਚ ਕੰਮ ਕਰਦੀ ਹੈ। ਇਸ ਦੇ ਵਿੱਚ ਪਹਿਲਾਂ ਜਿਵੇਂ ਆਪਾਂ ਨੂੰ ਕੋਰਸ ਲੈਣਾ ਪੈਂਦਾ ਹੈ। ਕੋਰਸ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਸਕੂਲ ਕਾਲਜ ਜੁਆਇਨ ਕਰਦੇ ਸੀ, ਉਹਦੇ ਵਿੱਚ ਐਡਮਿਸ਼ਨ ਲੈਂਦੇ ਸੀ, ਕਲਾਸਾਂ ਲਾਉਂਦੇ ਸੀ, ਫਿਰ ਸਿੱਖਦੇ ਸੀ।
ਠੀਕ ਹੈ।
ਬਸ ਉਸ ਤਰ੍ਹਾਂ ਦਾ ਸਿਸਟਮ ਹੁੰਦਾ ਹੈ। ਜਿਵੇਂ ਆਪਾਂ ਇਹਨਾਂ ਦਾ ਕੰਪਨੀ ਦਾ ਇੱਕ ਕੋਰਸ ਲੈਣਾ ਹੁੰਦਾ, ਉਹਦੇ ਵਿੱਚ ਆਪਾਂ ਨੂੰ ਇਹ ਡਿਜੀਟਲ ਸਕਿੱਲਸ ਸਿਖਾਉਂਦੀ ਹੈ ਕੰਪਨੀ ਵਾਲੇ।
ਜਿਹੜਾ ਕੋਰਸ ਆਪਾਂ ਲੈਣਾ ਉਹ ਵੀ ਆਨਲਾਈਨ ਲੈਣਾ?
ਹਾਂਜੀ, ਉਹ ਵੀ ਔਨਲਾਈਨ ਲੈਣਾ, ਉਹਦੇ ਵਾਸਤੇ ਆਪਾਂ ਨੂੰ ਔਨਲਾਈਨ ਫਾਰਮ ਭਰਨਾ ਪੈਂਦਾ ਕੰਪਨੀ ਦਾ।
ਉਹਦੀ ਐਡਮਿਸ਼ਨ ਫੀਸ ਹੋਊਗੀ?
ਹਾਂਜੀ।
ਕਿੰਨੇ ਪੈਸੇ?
ਇਹ ਸਟਾਰਟਿੰਗ ਤੋਂ ਹੁੰਦਾ ਜੀ 3500 ਤੋਂ ਸਟਾਰਟ ਹੁੰਦਾ। ਅਲੱਗ-ਅਲੱਗ ਹੈ, ਚਾਰ ਕੋਰਸ ਹੈ, ਚਾਰਾਂ ਦੀ ਅਲੱਗ-ਅਲੱਗ ਫੀਸ ਹੁੰਦੀ ਵੀਰ ਜੀ।
3500 ਤੋਂ ਲੈ ਕੇ ਲਾਸਟ ਜਿਹੜੀ ਜਮਾ 15,000 ਰੁਪਈਆ।
15,000 ਰੁਪਏ ਦੀ। ਹਾਂਜੀ ਹਾਂਜੀ।
ਇੱਕ ਮਹੀਨੇ ਦਾ ਕੋਰਸ ਆ?
ਨਹੀਂ ਜੀ, ਇਹ ਖੁੱਲ੍ਹਾ ਆਫਰ ਹੈ। ਮਤਲਬ ਇੱਕ ਵਾਰੀ ਇਨਵੈਸਟਮੈਂਟ ਕਰਨੀ ਹੁੰਦੀ ਆਪਾਂ, ਉਸ ਤੋਂ ਬਾਅਦ ਆਪਣੇ ਕੋਲੇ ਲਾਈਫ ਟਾਈਮ ਲਈ ਆਫਰ ਹੈ, ਜਿੰਨਾ ਟਾਈਮ ਮਰਜ਼ੀ ਤੁਸੀਂ ਸਿੱਖੋ ਤੇ ਕਮਾਓ।
ਅੱਛਾ ਅੱਛਾ, ਤੁਸੀਂ ਨਾਲ ਨਾਲ ਸਿੱਖੀ ਵੀ ਜਾ ਸਕਦੇ ਹੋ ਤੇ ਕਮਾਈ ਵੀ ਜਾ ਸਕਦੇ ਹੋ।
ਹਾਂਜੀ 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 ਹਾਂਜੀ।
ਤੇ ਇਹ ਤੁਸੀਂ ਬਈ ਦੱਸੋ ਫਾਰਮ ਕਿਵੇਂ ਭਰਨਾ ਜਾਂ ਕਿਵੇਂ ਆਪਾਂ ਸਿੱਖਣਾ, ਸਾਰੀ ਮਾੜਾ ਜੀ ਜਿੰਨੀ ਵੀ ਗੱਲਬਾਤ ਆ ਕੈਮਰੇ ਦੇ ਥਰੂ ਭੈਣਾਂ ਨੂੰ ਦੱਸੋ।
ਹਾਂਜੀ ਹਾਂਜੀ। ਇਹਦੇ ਵਿੱਚ ਕੁਛ ਨਹੀਂ ਹੁੰਦਾ ਜੀ, ਇੱਕ ਲਿੰਕ ਹੁੰਦਾ ਕੰਪਨੀ ਦਾ।
ਹਾਂਜੀ,
ਜਿਵੇਂ ਆਪਾਂ ਸ਼ੁਰੂ ਕਰਨਾ ਹੈ ਤਾਂ ਉਹ ਕੰਪਨੀ ਦਾ ਲਿੰਕ ਹੁੰਦਾ, ਉਸ 'ਤੇ ਜਾ ਕੇ ਆਪਾਂ ਫਾਰਮ ਭਰਨਾ ਹੁੰਦਾ ਵੀਰ ਜੀ। ਜਦੋਂ ਫਾਰਮ ਭਰਦੇ ਹਾਂ ਤਾਂ ਆਪਾਂ ਕੰਪਨੀ ਨੂੰ ਔਨਲਾਈਨ ਹੀ ਪੇਮੈਂਟ ਕਰਦੇ ਹਾਂ।
ਠੀਕ ਹੈ, ਠੀਕ ਹੈ,
ਠੀਕ ਹੈ, ਜਦੋਂ ਤੁਸੀਂ ਪੇਮੈਂਟ ਕਰਤੀ ਤਾਂ ਆਪਣੀ ID ਬਣਦੀ ਕੰਪਨੀ ਵਿੱਚ ਜਾ ਕੇ।
ਜਦੋਂ ਆਪਣੀ ਆਈਡੀ ਉੱਥੋਂ ਐਕਟਿਵ ਹੋ ਜਾਂਦੀ ਹੈ, ਉਸ ਤੋਂ ਬਾਅਦ ਆਪਾਂ ਜਿਹੜਾ ਵੀ ਕੋਰਸ ਲਿਆ, ਜਿਹਦੇ ਵਾਸਤੇ ਆਪਾਂ ਪੈਸੇ ਭਰੇ ਹੈ, ਤਾਂ ਉਸ ਕੋਰਸ ਦੇ ਅੰਡਰ ਸਕਿੱਲਸ ਹੁੰਦੀਆਂ, ਜਿਹਨੂੰ ਆਪਾਂ ਅੱਜਕੱਲ੍ਹ ਡਿਜੀਟਲ ਸਕਿੱਲਸ ਕਹਿੰਦੇ ਹਾਂ। ਡਿਜੀਟਲ ਮਤਲਬ ਜਿਹੜਾ ਆਪਾਂ ਫੋਨ ਦੇ ਥਰੂ ਕੰਮ ਕਰਦੇ ਹਾਂ, ਸਿੱਖਦੇ ਹਾਂ, ਕਰਦੇ ਹਾਂ ਤੇ ਕਮਾਉਂਦੇ ਹਾਂ।
ਠੀਕ ਹੈ। ਠੀਕ ਹੈ।
ਠੀਕ ਹੈ, ਉਹ ਡਿਪੈਂਡ ਕਰਦਾ ਵੀ ਸਾਹਮਣੇ ਵਾਲਾ ਪਰਸਨ ਤੁਸੀਂ ਕਿਹੜਾ ਕੋਰਸ ਲੈ ਰਹੇ ਹੋ, ਉਹਦੇ ਅੰਡਰ ਸਕਿੱਲਸ ਹੈ, ਤੁਸੀਂ ਕਿਹੜੀਆਂ ਕਿਹੜੀਆਂ ਸਕਿੱਲਸ ਸਿੱਖ ਰਹੇ ਹੋ। ਮੈਂ ਐਗਜ਼ਾਮਪਲ ਦੇ ਦਿੰਦੀ ਹਾਂ, ਜਿਵੇਂ ਗੂਗਲ 'ਤੇ ਐਡ ਲਾਉਣੀ ਸਿਖਾਉਂਦੇ ਹੈ, ਫੇਸਬੁੱਕ 'ਤੇ ਆਪਾਂ ਐਡ ਕਿਵੇਂ ਲਾ ਸਕਦੇ ਹਾਂ, ਜਾਂ ਕੱਲ੍ਹ ਨੂੰ ਕਿਸੇ ਵੀ ਵੀਡੀਓ ਦੀ ਐਡੀਟਿੰਗ ਕਿਵੇਂ ਕਰ ਸਕਦੇ ਹਾਂ। ਮਤਲਬ ਇਸ ਤਰ੍ਹਾਂ ਦੇ ਅਲੱਗ-ਅਲੱਗ ਕੋਰਸਿਸ ਹੁੰਦੇ ਜੀ ਇਹਨਾਂ ਦੇ। ਉਹਨਾਂ ਕੋਰਸਿਸ ਲਈ ਜਿਵੇਂ ਆਪਾਂ ਸਰਟੀਫਿਕੇਟ ਮਿਲਦੇ ਆਪਾਂ ਨੂੰ ਕੰਪਨੀ ਤੋਂ, ਜਿਹੜਾ ਵੀ ਆਪਾਂ ਸਕਿੱਲ ਸਿੱਖਾਂਗੇ, ਕੰਪਨੀ ਆਪਾਂ ਨੂੰ ਸਰਟੀਫਿਕੇਟ ਦਊਗੀ, then ਉਸੇ ਸਰਟੀਫਿਕੇਟ ਦੇ ਬੇਸ 'ਤੇ ਆਪਾਂ ਨੂੰ ਕੰਮ ਮਿਲਦਾ ਜੀ।
ਠੀਕ। ਅੱਛਾ, ਉਦੋਂ ਬਾਅਦ ਕੀ ਹੁੰਦਾ ਜਦੋਂ ਤੁਸੀਂ ਕੋਰਸ ਕਰ ਲਏ, ਤੁਸੀਂ ਆਪਦੇ ਨਾਲ ਮੈਂਬਰ ਜੋੜਨੇ ਆ, ਉਹਨਾਂ ਨੂੰ ਕੰਪਨੀ ਹੀ ਕੋਰਸ ਕਰਾਊਗੀ?
ਹਾਂਜੀ। ਹਾਂਜੀ, ਉਹ 'ਚ ਇਹ ਹੁੰਦਾ ਵੀਰ ਜੀ, ਆਪਾਂ ਨੂੰ ਕੰਪਨੀ ਦੇ ਇੱਕ ਕੂਪਨ ਕੋਡ ਮਿਲਦਾ।
ਠੀਕ ਹੈ।
ਉਸ ਕੂਪਨ ਕੋਡ 'ਤੇ ਆਪਾਂ ਆਪਦੀ ਮਰਜ਼ੀ ਨਾਲ ਜੇ ਕਿਸੇ ਨੂੰ ਅੱਗੇ ਜੁਆਇਨ ਕਰਵਾਉਂਦੇ ਹਾਂ ਕੰਪਨੀ 'ਚ, ਤਾਂ ਆਪਾਂ ਨੂੰ ਕੰਪਨੀ 50 ਤੋਂ 70% ਮਾਰਜਨ ਦਿੰਦੀ ਹੈ।
ਠੀਕ ਹੈ।
ਤਾਂ ਉਹਦਾ ਆਪਾਂ ਨੂੰ ਵੀ ਇਹ ਫਾਇਦਾ ਹੋ ਗਿਆ ਵੀ ਆਪਾਂ ਨੂੰ ਮਾਰਜਨ ਮਿਲ ਗਿਆ। ਦੂਸਰਾ ਅਗਲੇ ਨੂੰ ਇਹ ਫਾਇਦਾ ਹੁੰਦਾ ਜੀ ਕਿ ਜੇ ਉਹ ਸਿੱਧਾ ਕੰਪਨੀ 'ਚ ਐਡਮਿਸ਼ਨ ਲੈਣਗੇ ਤਾਂ ਉਹਨਾਂ ਨੂੰ 4 ਤੋਂ 5 ਹਜ਼ਾਰ ਉਹੀ ਕੋਰਸ ਮਹਿੰਗਾ ਮਿਲੂਗਾ।
ਅੱਛਾ।
ਅਗਰ ਉਹ ਕਿਸੇ ਦੇ ਕੂਪਨ ਕੋਡ 'ਤੇ ਕੰਮ ਸ਼ੁਰੂ ਕਰਦੇ ਹੈ ਤਾਂ ਉਹਨਾਂ ਨੂੰ ਡਿਸਕਾਊਂਟ ਮਿਲ ਜਾਂਦੇ।
ਠੀਕ ਹੈ।
ਮਤਲਬ ਕਰਨ ਵਾਲੇ ਨੂੰ ਵੀ ਫਾਇਦਾ ਹੁੰਦਾ ਤੇ ਕਰਾਉਣ ਵਾਲੇ ਨੂੰ ਵੀ ਫਾਇਦਾ ਜੀ।
ਇਹਦੇ ਵਾਸਤੇ ਭੈਣੇ, ਜਿਹੜਾ ਇਹ ਕੰਮ ਚਲਾਉਣਾ ਕਿਸੇ ਭੈਣ ਨੇ ਜਾਂ ਭਰਾ ਨੇ ਜਾਂ ਕੋਈ ਬੱਚਾ ਪਲੱਸ 2 ਪਾਸ ਕਰਕੇ ਬਈ ਹਜੇ ਉਹਨੂੰ ਕੋਈ ਮਿਲਦੀ ਨਹੀਂ ਜੋਬ ਆ, ਕਿੰਨੀ ਮੰਨ ਕੇ ਚੱਲੋ ਪੜ੍ਹਾਈ ਚਾਹੀਦੀ ਆ, ਉਹ ਸਾਰਾ ਦੱਸੋ।
ਹਾਂਜੀ। ਹਾਂਜੀ। ਠੀਕ ਹੈ। ਪੜ੍ਹਾਈ ਦੀ ਤਾਂ ਇਹਦੇ ਵਿੱਚ ਕੋਈ ਖਾਸ ਲੋੜ ਨਹੀਂ ਹੈਗੀ। ਨੋਰਮਲ ਜਿਵੇਂ 10ਵੀਂ ਪਾਸ ਆਪਾਂ ਸਾਰੇ ਹੀ ਹੁੰਦੇ ਹਾਂ, ਸਭ ਨੂੰ ਫੋਨ ਚਲਾਉਣਾ ਆਉਂਦਾ, ਬਸ ਫੋਨ ਦੀ ਆਪਾਂ ਨੂੰ ਬੇਸਿਕ ਜੀ ਨੌਲੇਜ ਹੋਣੀ ਚਾਹੀਦੀ ਵੀਰ ਜੀ। ਬਾਕੀ ਉਹ ਸਾਰਾ ਕੰਮ ਆਪਾਂ ਨੂੰ ਕੰਪਨੀ ਦੇ ਕੋਰਸ ਦੇ ਵਿੱਚ ਹੀ ਸਿਖਾਉਂਦੇ ਆ ਉਹ ਆਪਾਂ।
ਕਿਤੇ ਇਹ ਤਾਂ ਨਹੀਂ ਹੁੰਦਾ ਵੀ ਕਈ ਵਾਰੀ ਕਿਸੇ ਤੋਂ ਕੋਈ ਗਲਤ ਕਿਵੇਂ ਜਾਂ ਕੋਈ ਜਾ ਕੇ ਮੰਨ ਕੇ ਚੱਲੋ ਉਹਨਾਂ ਦੀ ਵੈਬਸਾਈਟ ਆਉਂਦੀ ਆ, ਕੋਈ ਵੀ ਲਿੰਕ ਆਉਂਦਾ, ਕੋਈ ਗਲਤ ਹੋ ਜੇ, ਆਪਣਾ ਉਹਦੇ ਨਾਲ ਖਾਤਾ ਹੁੰਦਾ ਲਿੰਕ, ਕੋਈ ਕੰਪਨੀ ਪੈਸਾ ਤਾਂ ਨਹੀਂ ਵਾਧੂ ਕੱਟਦੇ?
ਹਾਂਜੀ। ਹਾਂਜੀ। ਨਹੀਂ ਜੀ, ਨਹੀਂ ਜੀ, ਨਹੀਂ ਜੀ। ਦੇਖੋ, ਪੈਸਾ ਇੱਕ ਵਾਰੀ ਲੱਗੂਗਾ ਵੀਰ ਜੀ, ਉਸ ਤੋਂ ਬਾਅਦ ਉਹਨਾਂ ਦੀਆਂ ਕਲਾਸਾਂ ਹੈ, ਟ੍ਰੇਨਿੰਗ ਹੈ, ਉਹ ਹਿੰਦੀ 'ਚ ਰਿਕਾਰਡ ਕੀਤੀਆਂ। ਉਹ ਫਿਕਸ ਟਾਈਮ ਹੈ ਨਹੀਂ ਵੀ ਤੁਸੀਂ ਇਸੇ ਟਾਈਮ ਲਾਉਣੀ। ਜਦੋਂ ਵੀ ਆਪਾਂ ਨੂੰ ਘਰ 'ਚ ਮਤਲਬ ਕੰਮ ਤੋਂ ਵਿਹਲ ਮਿਲਦੀ ਹੈ, ਹੈ ਨਾ, ਸੁਬਾਹ ਸ਼ਾਮ ਜਦੋਂ ਵੀ ਤੁਸੀਂ ਬੈਠ ਕੇ ਸੁਣੋ, ਸਿੱਖੋ, ਆਪਾਂ ਅਟੈਂਡ ਕਰ ਸਕਦੇ ਉਹਨਾਂ ਦੀਆਂ ਕਲਾਸਾਂ। ਬਟ ਇਹ 'ਚ ਇਹ ਵੀ ਨਹੀਂ ਹੁੰਦਾ, ਜਿਵੇਂ ਤੁਸੀਂ ਪੁੱਛਿਆ ਵੀ ਕੋਈ ਪੈਸਾ ਕੱਟਣ ਵਾਲੀ ਸਕੀਮ, ਕੁਛ ਨਹੀਂ ਹੁੰਦਾ ਵੀਰ ਜੀ।
ਹੂੰ ਹੂੰ
ਦੇਖੋ, ਆਪਾਂ ਇੱਕ ਵਾਰੀ ਪੈਸਾ ਲਾ ਕੇ ਕੰਪਨੀ ਦੇ ਕੋਰਸ ਲੈ ਲਏ ਤਾਂ ਉਸ ਤੋਂ ਬਾਅਦ ਆਪਣੀ ਮਰਜ਼ੀ ਆਪਾਂ ਉਸ ਕੋਰਸ ਨੂੰ ਕਿੰਨੇ ਟਾਈਮ 'ਚ ਸਿੱਖਦੇ ਹਾਂ।
ਹੂੰ।
ਜਿੰਨੀ ਜਲਦੀ ਸਿੱਖਾਂਗੇ, ਸਿੱਖਣ ਦੇ ਨਾਲ ਨਾਲ ਆਪਣਾ ਕੰਮ ਵੀ ਸ਼ੁਰੂ ਹੋ ਜਾਂਦਾ।
ਇੱਕ ਭੈਣੇ ਮੈਂ ਤੈਨੂੰ ਲਾਸਟ ਸਵਾਲ ਕਰਦਾ ਵੀ ਜਿਵੇਂ ਤੂੰ ਕਿਹਾ ਇੱਕ 3500 ਵਾਲਾ ਕੋਰਸ ਆ, ਇੱਕ 6000 ਵਾਲਾ, ਇੱਕ 9 ਵਾਲਾ, ਜਿਹੜਾ 3500 ਵਾਲਾ ਉਹਦੇ 'ਚ ਕੀ ਕੰਮ ਸਿਖਾਉਂਦੇ ਆ, 6 ਵਾਲੇ 'ਚ ਕੀ, 9 ਵਾਲੇ 'ਚ ਕੀ, 15 ਵਾਲੇ 'ਚ ਕੀ, ਉਹ ਚਾਨਣਾ ਪਾ ਦੇ।
ਹਾਂਜੀ। ਹਾਂਜੀ। ਇੱਕ 11 ਵਾਲਾ, ਇੱਕ 15 ਵਾਲਾ। ਹਾਂਜੀ। ਦੇਖੋ ਵੀਰ ਜੀ, ਇਹ ਹੁੰਦਾ 3500 ਵਾਲੇ 'ਚ ਤਾਂ ਸਿਖਾਉਂਦੇ ਇਹ ਮਾਰਕੀਟਿੰਗ ਨਾਲ ਜੁੜਿਆ ਕੰਮ।
ਠੀਕ ਆ।
ਠੀਕ ਹੈ, ਇਹਨਾਂ ਦੇ ਕੰਮ ਦਾ ਕੋਈ ਫਰਕ ਨਹੀਂ ਹੈਗਾ ਜ਼ਿਆਦਾ, ਇਹਨਾਂ ਦੀ ਸਿਰਫ ਅਰਨਿੰਗ ਦਾ, ਕਮਾਈ ਦਾ ਫਰਕ ਹੈ।
ਹੂੰ ਹੂੰ।
ਜਿਵੇਂ ਜਿਹੜੇ ਹੁਣ ਕਈ ਹੁੰਦੇ 3500 ਵਾਲਾ ਜੁਆਇਨ ਕਰਦੇ ਆ, ਤਾਂ ਉਹਦੀ ਅਰਨਿੰਗ ਜਿਵੇਂ ਮੈਂ ਤੁਹਾਨੂੰ ਐਗਜ਼ਾਮਪਲ ਦੇ ਦੇਣੀ ਕਿ ਉਹ ਮਹੀਨੇ ਦਾ 10 ਤੋਂ 20 ਹਜ਼ਾਰ ਆਰਾਮ ਨਾਲ ਕਮਾ ਸਕਦੇ ਆ।
ਠੀਕ ਹੈ।
ਠੀਕ ਹੈ, ਜੇ ਆਪਾਂ 6000 ਵਾਲਾ ਕਰਦੇ ਤਾਂ ਉਹ ਤੋਂ 40 ਤੋਂ 50,000 ਕਮਾ ਸਕਦੇ ਆ। ਸਿਰਫ ਇਹਨਾਂ ਦੀ ਕਮਾਈ ਦਾ ਫਰਕ ਹੈ, ਇਹਨਾਂ ਦੇ ਵਿੱਚ ਜਿਹੜੇ ਕੋਰਸ ਹੈ, ਛੋਟੇ ਛੋਟੇ ਸਕਿੱਲਸ ਹੈ, ਉਹਨਾਂ ਦਾ ਕੋਈ ਜ਼ਿਆਦਾ ਫਰਕ ਨਹੀਂ ਹੈ।
ਤੇ ਜਿਹੜਾ ਜਿਵੇਂ ਫੇਸਬੁੱਕ ਤੇ ਐਡ ਲਾਉਣੀ ਜਾਂ YouTube ਤੇ, ਇੰਸਟਾਗ੍ਰਾਮ ਤੇ ਜਾਂ ਐਡੀਟਿੰਗ ਸਿੱਖਣੀ, ਉਹ ਕੋਰਸ ਕਿੰਨੇ ਪੇਮੈਂਟ ਵਾਲੇ ਚ ਆਉਂਦਾ?
ਉਹ ਟ੍ਰੈਫਿਕ ਮਾਸਟਰੀ ਉਹਨੂੰ ਕਹਿੰਦੇ ਆ, ਉਹ 6000 ਵਾਲੇ ਚ ਆਉਂਦੇ ਵੀਰ ਜੀ।
ਤੇ 9000 ਵਾਲੇ ਚ ਕੀ ਆਉਂਦਾ?
ਇਹ 9 ਵਾਲਾ ਨਹੀਂ ਵੀਰ ਜੀ, 11 ਵਾਲਾ ਹੈਗਾ।
ਅੱਛਾ।
11 ਵਾਲੇ ਚ ਆਪਾਂ ਨੂੰ ਸਾਰਾ ਕੰਪਿਊਟਰ ਨਾਲ ਜੁੜਿਆ ਕੰਮ ਸਿਖਾਉਂਦੇ।
ਠੀਕ ਹੈ।
ਹਾਂਜੀ।
ਤੇ 15 ਵਾਲੇ ਚ?
15 ਵਾਲੇ ਚ ਸਾਰੇ, ਮਤਲਬ 15 ਵਾਲੇ ਦਾ ਸਿਸਟਮ ਇਹ ਹੁੰਦਾ ਵੀ ਆਪਾਂ ਨੂੰ ਪਿਛਲੇ ਵੀ ਸਾਰੇ ਮਿਲਦੇ ਨਾਲ ਕੋਰਸ ਜਿਹੜੇ ਪਿੱਛੇ ਹੁੰਦੇ, ਤੇ ਇਹਦੇ ਵਿੱਚ ਆਪਾਂ ਨੂੰ ਸ਼ੇਅਰ ਮਾਰਕੀਟ ਦੀ ਕਲਾਸਾਂ ਦਿੰਦੇ ਉਹ। ਆਪਾਂ ਸ਼ੇਅਰ ਬਾਜ਼ਾਰ ਦੇ ਵਿੱਚ ਕੱਲ੍ਹ ਨੂੰ ਕਿਵੇਂ ਕੰਮ ਕਰਨਾ ਹੈ, ਸਾਰਾ ਸਿਖਾਉਂਦੇ।
ਠੀਕ। ਬੰਦੇ ਦਾ ਜਾਣੀ ਦਿਮਾਗ ਹੋਣਾ ਚਾਹੀਦਾ, ਪੈਸਾ ਜਿੰਨਾ
ਹਾਂਜੀ, ਉਹ ਆਪਣੇ ਤੇ ਹੁਣ ਡਿਪੈਂਡ ਕਰਦਾ ਵੀ ਆਪਾਂ ਆਪ ਕਿੰਨਾ ਕੁ ਸਿੱਖਦੇ ਹਾਂ। ਜਿੰਨਾ ਸਿੱਖ ਸਕਦੇ ਸਿੱਖੋ। ਉਹਨਾਂ ਨੇ ਆਪਾਂ ਨੂੰ ਇੱਕ ਵਾਰੀ ਆਪਾਂ ਇਨਵੈਸਟਮੈਂਟ ਕਰਕੇ ਕੋਰਸ ਲੈ ਲਿਆ, ਠੀਕ ਹੈ, ਹੁਣ ਉਹ ਆਪਣੇ ਤੇ ਡਿਪੈਂਡ ਹੈ ਵੀ ਆਪਾਂ ਕਿੰਨਾ ਸਿੱਖਦੇ ਹਾਂ। ਜਿੰਨਾ ਆਪਾਂ ਜ਼ਿਆਦਾ ਸਿੱਖਾਂਗੇ, ਉਨੀ ਆਪਾਂ ਜ਼ਿਆਦਾ ਕਮਾਈ ਕਰ ਸਕਦੇ ਹਾਂ।
ਅੱਛਾ, ਤੁਸੀਂ ਜਿਹੜਾ ਇਹ ਕੰਮ ਕਰਦੇ, ਇਕੱਲੇ ਹੀ ਕਰਦੇ ਕਿ ਨਾਲ ਬਾਈ ਵੀ ਸਾਥ ਦਿੰਦੇ?
ਨਹੀਂ ਜੀ, ਮੈਂ ਇਕੱਲੀ ਕਰਦੀ ਹਾਂ।
ਠੀਕ ਆ।
ਹਾਂਜੀ, ਕਿਉਂਕਿ ਇਹਨਾਂ ਦਾ ਖੇਤੀਬਾੜੀ ਦਾ ਕੰਮ ਕਰਕੇ ਇਹਨਾਂ ਨੂੰ ਟਾਈਮ ਘੱਟ ਮਿਲਦਾ।
ਘਰ ਦਾ ਕੰਮ ਤੁਸੀਂ ਸਾਰਾ ਕਰਕੇ ਉਸ ਤੋਂ ਬਾਅਦ?
ਹਾਂਜੀ, ਮੈਂ ਦੁਪਹਿਰੇ ਜਿਵੇਂ ਘੰਟਾ ਕੁ ਲਗਾ ਲੈਂਦੀ ਹਾਂ, ਸ਼ਾਮ ਨੂੰ ਜਦੋਂ ਵੀ ਮਤਲਬ ਟਾਈਮ ਮਿਲਦਾ ਮੈਨੂੰ, ਮੈਂ ਆਪਣਾ ਫੋਨ ਤੇ ਜੁੜੀ ਰਹਿੰਦੀ ਹਾਂ ਇਸ ਕੰਮ ਨੂੰ ਲੈ ਕੇ ਵੀ।
ਠੀਕ ਆ।
ਮਤਲਬ ਕੋਈ ਫਿਕਸ ਟਾਈਮ ਨਹੀਂ ਹੁੰਦਾ ਇਹਦਾ।
ਠੱਗੀ ਧੋਖਾ ਹੈ ਨਹੀਂ ਕੋਈ?
ਨਹੀਂ ਨਹੀਂ, ਕੋਈ ਠੱਗੀ ਹੈ ਨਹੀਂ। ਦੇਖੋ, ਮੈਂ ਖੁਦ, ਮੈਨੂੰ 3 ਮਹੀਨੇ ਹੋਏ ਹੈ, ਠੀਕ ਹੈ, 3 ਮਹੀਨਿਆਂ 'ਚ ਪਹਿਲੇ 15 ਕੁ ਦਿਨ ਮੈਂ ਸਾਰੀਆਂ ਕਲਾਸਾਂ ਲਾ ਕੇ ਸਿੱਖਿਆ ਸੀ ਕੰਮ। ਉਸ ਤੋਂ ਬਾਅਦ ਮੈਂ 2.5 ਮਹੀਨਿਆਂ ਦੇ ਵਿੱਚ 2.5 ਲੱਖ ਰੁਪਇਆ ਆਪ ਖੁਦ ਕਮਾਇਆ ਵੀਰ ਜੀ। ਹਾਂਜੀ।
ਮਿੱਤਰੋ, ਗੱਲ ਮੁਕਾਓ, ਕੰਮ ਦੀ ਵੀਡੀਓ ਆ ਸਾਰੀ ਤੁਸੀਂ ਵੇਖ ਲਈ ਹਨਾ। ਆ ਵੀਡੀਓ 'ਚ ਨੰਬਰ ਚੱਲੀ ਜਾਂਦਾ ਭੈਣ ਹੋਰਾਂ ਦਾ, ਤੇ ਬਈ ਫੋਨ ਕਰਕੇ ਤੁਸੀਂ ਸੰਪਰਕ ਕਰਿਓ। ਜਿਹੜੀਆਂ ਭੈਣਾਂ ਘਰੇ ਬੇਰੁਜ਼ਗਾਰ ਆ, ਜਿਹੜੀਆਂ ਕੋਈ ਮੰਨ ਕੇ ਚੱਲੋ ਕੱਲਾ ਘਰ ਵਾਲੇ ਦੀ ਕਮਾਈ ਤੇ ਹੀ ਡਿਪੈਂਡ ਆ, ਤੇ ਕੁਝ ਬਣ ਕੇ ਜਾਂ ਕਮਾ ਕੇ ਗਾਂਹ ਵਧਣਾ ਆਪਦੇ ਫਿਊਚਰ ਨੂੰ, ਜਾਣੀ ਮੰਨ ਕੇ ਚੱਲੋ ਹਰੇਕ ਨੂੰ ਪੈਸੇ ਦੀ ਲੋੜ ਆ, ਆਪਦੀ ਜੇਬ 'ਚ ਆਪਦੀ ਕਮਾਈ ਹੋਈ ਮਨੀ ਰੱਖਣੀ ਆ। ਤਾਂ ਚੱਲਦੀ ਵੀਡੀਓ 'ਚ ਬਾਈ ਜੀ ਨੰਬਰ ਦਿੱਤਾ, ਸੰਪਰਕ ਕਰ ਲਿਓ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਜਿਹੜਾ ਭੈਣ ਭਰਾ ਕੋਈ ਵੀ ਬੇਰੁਜ਼ਗਾਰ ਆ, ਉਹਦੇ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਆਪਦੀ ਰੋਜੀ ਰੋਟੀ ਨਿੱਤ ਦੀ ਕਮਾਉਣ ਜੋਗਰਾ ਹੋ ਜੇ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।